ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਰੋਜੀ ਦੀ ਰਿਪੋਰਟ ਦੇਖ ਕੇ ਗੁਰਪ੍ਰੀਤ ਇੰਨਾ ਖੁਸ਼ ਕਿਉਂ ਹੋ ਜਾਂਦਾ ਏ ਤੇ ਕੀ ਆਉਂਦਾ ਹੈ ਰਿਪੋਰਟ ਵਿੱਚ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਜਿਵੇਂ ਕਿ ਰੋਜੀ ਦਾ ਬਿਲਕੁਲ ਮਨ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਮੇਰੀ ਰਿਪੋਰਟ ਵਿੱਚ ਗਲਤ ਆ ਗਿਆ, ਜੋ ਮੰਨੂ ਨੇ ਕਿਹਾ ਸੀ ਦੋ ਧੀਆਂ ਉਹ ਆ ਗਿਆ, ਤੇ ਗੁਰਪ੍ਰੀਤ ਨੇ ਇੱਕ ਮਿੰਟ ਲਾਉਣਾ ਆ ਮੇਰੀਆਂ ਕੁੜੀਆਂ ਨੂੰ ਮਰਾਉਣ ਲਈ। ਤੇ ਉਹ ਸੋਚਦੀ ਆ ਮੈਂ ਕੀ ਕਰਾਂ। ਉਹ ਆਪਣੇ ਦਿਮਾਗ 'ਤੇ ਬਹੁਤ ਬਹੁਤ ਜ਼ਿਆਦਾ ਬੋਝ ਪਾਉਂਦੀ ਆ, ਪਰ ਉਸਦੇ ਦਿਮਾਗ ਵਿੱਚ ਕੋਈ ਸਮਝ ਨਹੀਂ ਆਉਂਦੀ। ਤੇ ਉਧਰ ਉਸਦੀ ਸੱਸ ਤੇ ਦਰਾਣੀ ਬਹੁਤ ਜ਼ਿਆਦਾ ਕਾਹਲੀਆਂ ਪਈਆਂ ਹੁੰਦੀਆਂ ਨੇ ਕਿ ਇਸ ਨੂੰ ਲੈ ਕੇ ਜਲਦੀ ਜਾਈਏ, ਕਿਉਂਕਿ ਉਸਦੀ ਦਰਾਣੀ ਨੂੰ ਲੱਗਦਾ ਹੈ ਕਿ ਮੈਨੂੰ ਸੱਚ ਪਤਾ ਲੱਗ ਜਾਏ ਤੇ ਮੈਂ ਆਪਣੀ ਗੇਮ ਖੇਲਾਂ। ਪਰ ਫਿਰ ਵੀ ਰੋਜੀ ਦਾ ਭਲਾ ਹੋ ਜਾਂਦਾ ਏ। ਤੇ ਉਹ ਕਿਵੇਂ ਹੁੰਦਾ ਏ, ਕਿਉਂਕਿ ਜਦ ਉਸਨੂੰ ਹੋਸਪਿਟਲ ਲੈ ਕੇ ਜਾਂਦੀਆਂ ਨੇ, ਟੈਸਟ ਵਿੱਚ ਡਾਕਟਰ ਸੱਚਮੁੱਚ ਹੀ ਇਹ ਕਹਿ ਦਿੰਦਾ ਏ ਕਿ ਮੁੰਡਾ ਏ। ਪਤਾ ਨਹੀਂ ਉਸਨੇ ਸੱਚ ਕਿਹਾ ਹੁੰਦਾ ਏ ਕਿ ਜਾਂ ਝੂਠ। ਇਹ ਸਾਰਾ ਕੁਝ ਸੁਣ ਕੇ ਰੋਜੀ ਦੀ ਦਰਾਣੀ ਵੀ ਬੜੀ ਹੈਰਾਨ ਹੁੰਦੀ ਆ ਤੇ ਨਾਲ ਹੀ ਰੋਜੀ, ਕਿਉਂਕਿ ਰੋਜੀ ਨੂੰ ਲੱਗ ਰਿਹਾ ਸੀ ਮੇਰੇ ਦੋ ਧੀਆਂ ਹੋਣੀਆਂ ਨੇ ਤੇ ਡਾਕਟਰ ਨੇ ਕਹਿ ਦਿੱਤਾ ਮੁੰਡਾ ਹੋਣਾ ਏ, ਤੇ ਉਸਦੇ ਬਿਨਾਂ ਕਹੇ ਤੋਂ ਹੀ ਡਾਕਟਰ ਨੇ ਕਹਿ ਦਿੱਤਾ ਮੁੰਡਾ ਏ, ਤੇ ਇਸ ਕਰਕੇ ਉਸਨੂੰ ਬੜੀ ਹੈਰਾਨੀ ਹੁੰਦੀ ਆ। ਪਰ ਨਾਲ ਹੀ ਉਸਦੀ ਸੱਸ ਖੜ੍ਹੀ ਹੁੰਦੀ ਆ ਜੋ ਕਿ ਸੁਣ ਲੈਂਦੀ ਆ ਤੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਆ। ਉਹ ਸੋਚਦੀ ਆ ਕਿ ਚਲੋ ਰੱਬ ਨੇ ਸਾਡੀ ਸੁਣ ਲਈ। ਸੋ ਬੜੀ ਖੁਸ਼ੀ ਨਾਲ ਘਰ ਆਉਂਦੀਆਂ ਨੇ ਡੱਬਾ ਲੈ ਕੇ, ਤੇ ਉਸਦੀ ਦਰਾਣੀ ਦੇ ਮਨ 'ਤੇ ਟੈਨਸ਼ਨ ਪਈ ਹੁੰਦੀ ਆ, ਕਿਉਂਕਿ ਡਾਕਟਰ ਨੇ ਉਸਦੀ ਕੋਈ ਵੀ ਗੱਲ ਨਹੀਂ ਸੁਣੀ ਹੁੰਦੀ ਤੇ ਜੋ ਵੀ ਕਿਹਾ ਹੁੰਦਾ ਏ ਆਪਣੇ ਮਨੋਂ ਹੀ ਦੱਸਿਆ ਹੁੰਦਾ ਏ, ਤੇ ਜਾਂ ਸੱਚ ਦੱਸਿਆ ਜਾਂ ਨਹੀਂ, ਜਾਂ ਡਾਕਟਰ ਇੱਦਾਂ ਦੇ ਕੰਮ ਨਹੀਂ ਕਰਦਾ। ਸੋ ਉਸਦੀ ਦਰਾਣੀ ਨੂੰ ਲੱਗਦਾ ਸੀ ਕਿ ਸ਼ਾਇਦ ਪੈਸੇ ਲੈ ਕੇ ਇਹ ਸਾਰਾ ਕੁਛ ਹੋ ਜਾਂਦਾ ਹੈ। ਘਰ ਆਉਣ ਤੋਂ ਬਾਅਦ ਗੁਰ ਗੁਰਪ੍ਰੀਤ ਨੂੰ ਇਹ ਸੱਚਾਈ ਪਤਾ ਲੱਗਣ 'ਤੇ ਗੁਰਪ੍ਰੀਤ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਜਿਸ ਨਾਲ ਉਹ ਭੰਗੜੇ ਪਾਉਣ ਲੱਗ ਪੈਂਦਾ ਹੈ। ਪਰ ਰੋਜੀ ਬੜੀ ਹੈਰਾਨ ਹੁੰਦੀ ਆ ਤੇ ਉਹ ਉਸ ਟੈਨਸ਼ਨਾਂ ਵਿੱਚ ਆ ਜਾਂਦੀ ਆ ਕਿ ਮੁੰਡਾ ਕਿਵੇਂ ਹੋ ਸਕਦਾ ਹੈ। ਪਰ ਉਸਨੂੰ ਲੱਗਦਾ ਹੈ ਕਿ ਸ਼ਾਇਦ ਜਿਹੜੀ ਗੱਲ ਮੰਨੂ ਨੇ ਕਹੀ ਸੀ ਕਿ ਮੈਂ ਕੋਈ ਰੱਬ ਥੋੜ੍ਹੀ ਹਾਂ, ਤੇ ਨਾਲੇ ਰੋਜੀ ਨੇ ਮੰਨੂ ਨੂੰ ਇਹ ਵੀ ਕਿਹਾ ਸੀ ਤੂੰ ਆਪਣਾ ਵੀਰ ਮੰਗ, ਤੇ ਮੰਨੂ ਨੇ ਕਿਹਾ ਸੀ ਮੈਂ ਜ਼ਰੂਰ ਕਵਾਂਗੀ। ਉਸਨੂੰ ਲੱਗਦਾ ਸ਼ਾਇਦ ਇਹ ਗੱਲਾਂ ਸੱਚ ਹੋ ਗਈਆਂ ਹੋਣ, ਤਾਂ ਜੋ ਗੱਲ ਮੰਨੂ ਨੇ ਕਹੀ ਸੀ ਉਹ ਇਤਫਾਕ ਨਾਲ ਹੀ ਕਹੀ ਹੋਵੇ। ਪਰ ਉਸਦੇ ਮਨ ਵਿੱਚ ਇਹ ਡਾਊਟ ਹੁੰਦਾ ਏ ਕਿ ਇਹ ਜੋ ਮੰਨੂ ਨੇ ਕਿਹਾ ਸੀ ਉਹ ਕਿਤੇ ਸੱਚ ਨਾ ਹੋ ਜਾਵੇ, ਪਰ ਮੰਨੂ ਨੇ ਜੋ ਬਾਅਦ ਵਿੱਚ ਕਿਹਾ ਸੀ ਹੋ ਸਕਦਾ ਉਹ ਸੱਚ ਹੋਵੇ। ਪਰ ਉਸਨੂੰ ਯਕੀਨ ਆ ਜਾਂਦਾ ਏ ਕਿ ਸ਼ਾਇਦ ਪਰਮਾਤਮਾ ਨੂੰ ਜੋ ਮਨਜ਼ੂਰ ਉਹੀ ਹੋਣਾ ਹੋਵੇ। ਇਸ ਕਰਕੇ ਉਹ ਥੋੜ੍ਹਾ ਆਪਣੇ ਦਿਮਾਗ 'ਤੇ ਟੈਨਸ਼ਨ ਹਟਾ ਦਿੰਦੀ ਆ। ਪਰ ਉਹ ਸੋਚਦੀ ਆ ਕਿ ਜੋ ਖੰਡ ਘਿਓ ਖਾਣ ਵਾਲੀਆਂ ਗੱਲਾਂ, ਉਹ ਤਾਂ ਸਿਰਫ ਰੋਜੀ ਉਹਨਾਂ ਦੇ ਦਿਖਾਵੇ ਲਈ ਮਿਰਚਾਂ ਖਾ ਰਹੀ ਹੁੰਦੀ ਸੀ, ਕਿਉਂਕਿ ਉਸਨੂੰ ਪਤਾ ਸੀ ਕਿ ਜੇਕਰ ਮੈਂ ਇਹ ਸ਼ੋਅ ਕਰਾਇਆ ਕਿ ਮੇਰਾ ਮਿੱਠਾ ਖਾਣ ਨੂੰ ਦਿਲ ਕਰਦਾ ਏ ਤੇ ਇਹਨਾਂ ਨੇ ਗਲਤ ਅੰਦਾਜ਼ੇ ਲਾਉਣੇ ਆ ਤੇ ਮੇਰਾ ਅਬੋਰਸ਼ਨ ਕਰਵਾ ਦੇਣਾ ਏ। ਕਰਕੇ ਉਹ ਇਹ ਸ਼ੋਅ ਕਰਾਉਂਦੀ ਆ ਕਿ ਮੇਰਾ ਮਿਰਚਾਂ ਖਾਣ ਨੂੰ ਬਹੁਤ ਦਿਲ ਕਰਦਾ ਏ, ਤੇ ਉਹ ਇਮੈਜਨ ਕਰਦੀ ਆ ਕਿ ਮੈਂ ਜਿਵੇਂ ਖੰਡ ਘਿਓ ਨਾਲ ਹੀ ਰੋਟੀ ਖਾ ਰਹੀ ਹੋਵਾਂ। ਸੋ ਇਸ ਕਰਕੇ ਸਾਰਿਆਂ ਨੂੰ ਸ਼ੱਕ ਨਹੀਂ ਹੁੰਦਾ, ਪਰ ਉਹ ਸ਼ੱਕ ਕੱਢਣ ਲਈ ਉਸਦਾ ਸਕੈਨ ਵੀ ਕਰਾ ਲੈਂਦੇ ਨੇ ਤੇ ਹੁਣ ਉਹਨਾਂ ਨੂੰ ਯਕੀਨ ਹੋ ਜਾਂਦਾ ਹੈ ਕਿ ਮੁੰਡਾ ਹੀ ਹੋਵੇਗਾ। ਸੋ ਹੁਣ ਦੇਖਾਂਗੇ ਕੀ ਹੁੰਦਾ ਹੈ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।